ਵੇਖੋ ਜੀ, ਜਿਉਂ-ਜਿਉਂ ਇਹ dhan dhan Baba Deep Singh ji ਦੀ ਚੁਪਹਿਰੇ ਸਾਹਿਬ ਦੀ ਸੇਵਾ ਜਿਉਂ-ਜਿਉਂ ਸੰਗਤ ਸੁਣਦੀ ਪਈ ਆ, ਤਿਉਂ-ਤਿਉਂ ਸੰਗਤ ਦਾ ਰੁਝਾਨ ਜਿਹੜਾ ਉਹ ਜ਼ਿਆਦਾ ਵੱਧ ਰਿਹਾ ਤੇ ਸੰਗਤਾਂ ਵਹੀਰਾਂ ਘੱਤ ਕੇ ਇੱਧਰ ਨੂੰ ਆ ਰਹੀਆਂ। ਤੇ ਉਹ ਦਿਨੋਂ ਦਿਨ ਜਿਹੜੀ ਆ ਸੰਗਤ ਦਾ, ਜਿਸ ਤਰ੍ਹਾਂ ਕਿ ਇਹ ਰਸਤਾ ਜਿਹੜਾ ਨਾ ਇਹਨੂੰ ਪਹਿਲਾਂ ਵਨ ਵੇ ਕੀਤਾ ਸੀਗਾ, ਫਿਰ ਇਹ ਬੰਦ ਹੀ ਕਰ ਦਿੱਤਾ ਗਿਆ। ਹੁਣ ਇੱਥੋਂ ਦੀ ਟ੍ਰੈਫਿਕ ਜਿਹੜੀ ਆ ਨਾ ਉਹ ਵਾਇਆ ਸੁਲਤਾਨਵਿੰਡ ਉੱਥੋਂ ਪਾਈ ਗਈ ਆ। ਇਹ ਸਾਡਾ ਜੀ ਵੇਖੋ, ਜਦੋਂ ਵੀ ਐਤਵਾਰ ਦਾ ਦਿਨ ਦਿਹਾੜਾ ਹੁੰਦਾ ਜਾਂ ਹੋਰ ਕੋਈ ਵੀ ਇਤਿਹਾਸਕ ਦਿਹਾੜਾ ਹੋਵੇ, ਉਸ ਦਿਨ ਜਿਹੜੇ ਆਟੋ ਵਾਲੇ ਨੇ, ਬੈਟਰੀਆਂ ਵਾਲੇ ਨੇ, ਇਹਨਾਂ ਨੂੰ ਅਸੀਂ ਇਕੱਠਿਆਂ ਕਰਕੇ ਇੱਕ ਮੀਟਿੰਗ ਕਰਦੇ ਆ। ਮੀਟਿੰਗ ਤੋਂ ਬਾਅਦ 'ਚ ਅਸੀਂ ਇਹਨਾਂ ਨੂੰ ਗੱਲ ਕਹਿੰਦੇ ਆ ਕਿ ਭਾਈ ਸਾਹਿਬ, ਤੁਸੀਂ ਆਪਣੇ ਜਿਹੜੇ ਆਟੋ ਲਾਈਨ 'ਚ ਖੜੇ ਰੱਖੋ।
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋ, ਕਿੰਨੀ ਕੁ ਮੁਸ਼ਕਿਲ ਇੱਥੇ ਮੈਨੇਜਮੈਂਟ ਹੁੰਦੀ ਹੈ? ਗੁਰੂ ਘਰ ਸੰਗਤਾਂ ਆਉਂਦੀਆਂ ਨੇ, ਕਿੰਨਾ ਕੁ ਮੁਸ਼ਕਿਲ ਦਾ ਹੁੰਦਾ ਹੈ? ਹੁਣ ਪਹਿਲਾਂ ਤੇ ਹੁਣ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ ਚੁੱਕਿਆ ਹੈ।
ਵੇਖੋ ਜੀ, ਜਿਉਂ-ਜਿਉਂ ਇਹ dhan dhan Baba Deep Singh ji ਦੀ ਚੁਪਹਿਰੇ ਸਾਹਿਬ ਦੀ ਸੇਵਾ ਜਿਉਂ-ਜਿਉਂ ਸੰਗਤ ਸੁਣਦੀ ਪਈ ਆ, ਤਿਉਂ-ਤਿਉਂ ਸੰਗਤ ਦਾ ਰੁਝਾਨ ਜਿਹੜਾ ਉਹ ਜ਼ਿਆਦਾ ਵੱਧ ਰਿਹਾ ਤੇ ਸੰਗਤਾਂ ਵਹੀਰਾਂ ਘੱਤ ਕੇ ਇੱਧਰ ਨੂੰ ਆ ਰਹੀਆਂ। ਤੇ ਉਹ ਦਿਨੋਂ ਦਿਨ ਜਿਹੜੀ ਆ ਸੰਗਤ ਦਾ, ਜਿਸ ਤਰ੍ਹਾਂ ਕਿ ਇਹ ਰਸਤਾ ਜਿਹੜਾ ਨਾ ਇਹਨੂੰ ਪਹਿਲਾਂ ਵਨ ਵੇ ਕੀਤਾ ਸੀਗਾ, ਫਿਰ ਇਹ ਬੰਦ ਹੀ ਕਰ ਦਿੱਤਾ ਗਿਆ। ਹੁਣ ਇੱਥੋਂ ਦੀ ਟ੍ਰੈਫਿਕ ਜਿਹੜੀ ਆ ਨਾ ਉਹ ਵਾਇਆ ਸੁਲਤਾਨਵਿੰਡ ਉੱਥੋਂ ਪਾਈ ਗਈ ਆ। ਤੇ ਇਹ ਵੀ ਸੰਗਤਾਂ ਆ ਰਹੀਆਂ ਨੇ, ਇਹਨਾਂ ਦੀ ਇੱਥੋਂ ਤੱਕ ਹੀ ਜਿਹੜੀ ਆ ਆਟੋ ਵਗੈਰਾ ਇੱਥੇ ਖੜੇ ਹੋ ਜਾਂਦੇ, ਗੱਡੀਆਂ ਪਿੱਛੇ ਖੜੀਆਂ ਹੋ ਕੇ ਨਾ। ਇਹ ਸੰਗਤ ਵੇਖੋ ਪੈਦਲ ਆ ਰਹੀ ਆ, ਇਹ ਪੈਦਲ ਹੀ ਸੰਗਤ ਆਉਂਦੀ ਆ ਤੇ ਇਹਨਾਂ ਨੂੰ ਪੈਦਲ ਹੀ ਭੇਜ ਰਹੇ ਆ। ਤੇ ਸਾਡਾ ਇਹ ਹੁੰਦਾ ਕਿ ਜਿਹੜਾ ਵੀ ਕੋਈ ਜੀਅ ਵਿੱਚ ਸੰਗਤ ਦਾ ਆ ਰਿਹਾ ਜਾਂ ਸੰਗਤ ਨੂੰ ਇਹ ਆਟੋ ਵਾਲੇ ਲੈ ਕੇ ਆ ਰਹੇ ਆ, ਅਸੀਂ ਇਹਨਾਂ ਨੂੰ ਸੰਗਤ ਦਾ ਰੂਪ ਹੀ ਸਮਝਦੇ ਆ। ਤੇ ਇੱਕ ਚੁਪਹਿਰੇ ਦਾ ਚੁਪਹਿਰਾ ਸਾਡੇ ਨਾਲ ਸੇਵਾ ਦੀ ਸੇਵਾ, ਨਾਲ ਡਿਊਟੀ ਦੀ ਡਿਊਟੀ ਆ। ਤੇ ਸਾਡੀ ਇਹੋ ਕੋਸ਼ਿਸ਼ ਹੁੰਦੀ ਆ ਕਿ ਇਹਨੂੰ ਫਿੱਕਾ ਅਲਫਾਜ਼ ਨਾ ਬੋਲਿਆ ਜਾਵੇ ਤੇ ਪਿਆਰ ਨਾਲ। ਲੋਕੀ ਦੇਖੋ ਆਟੋ ਵਾਲੇ ਲਾਈਨ 'ਚ ਲੱਗੇ ਹੋਏ ਆ। ਉਹ ਆਟੋ ਵਾਲੇ ਲਾਈਨ 'ਚ ਲੱਗਣ ਦਾ ਇਹੋ ਕਾਰਨ ਆ ਕਿ ਉਹ ਸੰਗਤ ਦਾ ਰੂਪ ਨੇ ਤੇ ਉਹ ਸੰਗਤ ਦੇ ਰੂਪ ਵਿੱਚ ਹੀ ਉਹ ਸੇਵਾ ਕਰ ਰਹੇ ਨੇ ਤੇ ਉਹ ਸਾਡਾ ਕਹਿਣਾ ਵੀ ਮੰਨਦੇ ਨੇ।
ਵੈਸੇ ਦੇਖਿਆ ਜਾਵੇ, ਅਕਸਰ ਤੁਸੀਂ ਗੱਲ ਕੀਤੀ ਹੈ ਕਿ ਸੇਵਾ ਦੀ ਸੇਵਾ, ਡਿਊਟੀ ਦੀ ਡਿਊਟੀ ਹੋ ਜਾਂਦੀ। ਪੁਲਿਸ ਨੂੰ ਅਕਸਰ ਹੀ ਲੋਕੀ ਮਾੜਾ ਵੀ ਬੋਲਦੇ ਨੇ, ਪਰ ਜਿੱਥੇ ਚੰਗਾ ਕੰਮ ਹੁੰਦਾ ਸ਼ਲਾਘਾ ਕਰਨੀ ਬਣਦੀ ਹੈ। ਤੇ ਤੁਸੀਂ ਜਦ ਇੰਟਰੈਕਟ ਕਰਦੇ ਹੋ ਲੋਕਾਂ ਨਾਲ, ਆਟੋ ਵਾਲਿਆਂ ਨਾਲ, ਕਿਉਂਕਿ ਅੰਮ੍ਰਿਤਸਰ 'ਚ ਰਿਕਸ਼ਾ ਬਹੁਤ ਹੈ, ਆਟੋ ਬਹੁਤ ਹੈ, ਕਿਸ ਤਰ੍ਹਾਂ ਇੰਟਰੈਕਟ ਕਰਦੇ ਹੋ, ਕਿਸ ਤਰ੍ਹਾਂ ਉਹਨਾਂ ਨਾਲ ਤੁਹਾਡੀ ਕਮਿਊਨੀਕੇਸ਼ਨ ਹੁੰਦੀ ਹੈ?
ਇਹ ਸਾਡਾ ਜੀ ਵੇਖੋ, ਜਦੋਂ ਵੀ ਐਤਵਾਰ ਦਾ ਦਿਨ ਦਿਹਾੜਾ ਹੁੰਦਾ ਜਾਂ ਹੋਰ ਕੋਈ ਵੀ ਇਤਿਹਾਸਕ ਦਿਹਾੜਾ ਹੋਵੇ, ਉਸ ਦਿਨ ਜਿਹੜੇ ਆਟੋ ਵਾਲੇ ਨੇ, ਬੈਟਰੀਆਂ ਵਾਲੇ ਨੇ, ਇਹਨਾਂ ਨੂੰ ਅਸੀਂ ਇਕੱਠਿਆਂ ਕਰਕੇ ਇੱਕ ਮੀਟਿੰਗ ਕਰਦੇ ਹਾਂ। ਮੀਟਿੰਗ ਤੋਂ ਬਾਅਦ 'ਚ ਅਸੀਂ ਇਹਨਾਂ ਨੂੰ ਗੱਲ ਕਹਿੰਦੇ ਆ ਕਿ ਭਾਈ ਸਾਹਿਬ, ਤੁਸੀਂ ਆਪਣੇ ਜਿਹੜੇ ਆਟੋ ਲਾਈਨ 'ਚ ਖੜੇ ਰੱਖੋ। ਹੁਣ ਮੇਰੀ ਪਿੱਛੇ ਜਿਹੇ ਇੱਕ ਵੀਡੀਓ ਆਈ ਸੀਗੀ, ਵੀਡੀਓ ਵਿੱਚ ਅਸੀਂ ਆਟੋ ਵਾਲਿਆਂ ਨਾਲ ਇੱਕ ਮੀਟਿੰਗ ਕੀਤੀ ਸੀ ਵੀ ਜਿਹੜੀ ਅੱਧਾ ਰਸਤਾ ਅੱਧਾ 50% ਜਿਹੜੀ ਸੜਕ ਆ ਉਹ ਛੱਡ ਕੇ ਚੱਲੋ, ਤਾਂ ਜੋ ਜਿਹੜਾ ਪਿੱਛੋਂ ਆ ਰਿਹਾ ਵਹੀਕਲ ਹੈ ਉਹਨੂੰ ਵੀ ਕੋਈ ਹੌਰਨ ਨਾ ਮਾਰਨਾ ਪਏ, ਕੋਈ ਗੁੱਸੇ ਵਿੱਚ ਤਲਖੀ ਵਿੱਚ ਕੋਈ ਗੱਲ ਨਾ ਆਵੇ। ਕਿ ਜਿਹੜੀ ਆਟੋ ਦੀ ਸਪੀਡ ਆ ਉਹ 30 ਤੋਂ ਲੈ ਕੇ 35 ਤੱਕ ਆ, ਜਿਹੜੀ ਸਕੂਟਰ ਮੋਟਰਸਾਈਕਲ ਕਾਰਾਂ ਦੀ ਸਪੀਡ ਆ ਉਹ 50 ਤੋਂ ਲੈ ਕੇ 80 100 ਤੱਕ ਵੀ ਹੁੰਦੀ ਆ ਵਾ। ਫਿਰ ਉਹ ਜਿਹੜੀ ਸਪੀਡ ਵਿੱਚ ਆ ਰਹੇ ਆ, ਫਿਰ ਆਟੋ ਵਾਲੇ ਜੋ ਸੱਜੇ ਪਾਸੇ ਚੱਲਦੇ ਆ ਤੇ ਉਹ ਰਸਤਾ ਨਹੀਂ ਮਿਲਦਾ ਉਹ ਵਹੀਕਲ ਨੂੰ। ਤੇ ਇਹਨਾਂ ਨੂੰ ਮੈਨੇਜ ਕਰਨਾ, ਜੇ ਪਹਿਲਾਂ ਨੂੰ ਇਹਨਾਂ ਨੂੰ ਅਵੇਅਰ ਕੀਤਾ ਜਾਵੇ ਤੇ ਤਾਂ ਹੀ ਮੈਨੇਜ ਕਰ ਸਕਦੇ। ਹੁਣ ਸਾਡੀਆਂ ਕਲਾਸਾਂ ਲੱਗ ਰਹੀਆਂ, ਸਾਡੇ ADCP traffic ਸਾਹਿਬ ਵੱਲੋਂ ਵੀ ਬੜੀਆਂ ਸੈਕਸ਼ਨਾਂ ਵਾ। ਹੁਣ ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਵੱਲੋਂ ਵੀ ਇਹ ਹੈ ਕਿ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਉਹ ਸਾਡੇ ਨਾਲ ਮੀਟਿੰਗਾਂ ਵੀ ਕਰ ਰਹੇ ਆ ਤੇ ਇਹਨੂੰ ਸੁਝਾਅ ਵੀ ਮੰਗ ਰਹੇ ਜਨਤਾ ਕੋਲੋਂ ਵੀ, ਪਬਲਿਕ ਕੋਲੋਂ ਵੀ ਸੁਝਾਅ ਮੰਗ ਰਹੇ ਆ। ਤੇ ਅਸੀਂ ਇਹ ਕਰ ਰਹੇ ਆ ਕਿ ਇਹਨਾਂ ਆਟੋ ਵਾਲਿਆਂ ਨੂੰ ਦਿਨ ਬ ਦਿਨ ਇਹਨਾਂ ਦੀਆਂ ਕਲਾਸਾਂ ਲਗਾ ਕੇ, ਇਹਨਾਂ ਦਾ ਸੈਮੀਨਾਰ ਕਰਕੇ ਇਹਨਾਂ ਨੂੰ ਅਸੀਂ ਅਵੇਅਰ ਕਰ ਰਹੇ ਆ ਤਾਂ ਜੋ ਜਿਹੜੀ ਆ ਉਹ ਜਨਤਾ ਨੂੰ ਕੋਈ ਮੁਸ਼ਕਲ ਨਾ ਆਵੇ ਤੇ ਜਿਹੜੀ ਟ੍ਰੈਫਿਕ ਆ ਉਹ ਸੁਚਾਰੂ ਢੰਗ ਨਾਲ ਚੱਲ ਸਕੇ।
ਜਦੋਂ ਸਟਾਰਟ ਕੀਤਾ ਸੀਗਾ ਤੇ ਹੁਣ ਦੇ ਵਿੱਚ ਕਿੰਨਾ ਕੁ ਜ਼ਮੀਨ ਆਸਮਾਨ ਦਾ ਫਰਕ ਆ ਗਿਆ? ਚੁਪਹਿਰਾ ਸਾਹਿਬ ਜਦੋਂ ਸਟਾਰਟਿੰਗ ਹੋਈ ਸੀ, ਉਦੋਂ ਤਾਂ ਬੜੀ ਟ੍ਰੈਫਿਕ ਹੁੰਦੀ, ਇੱਕਦਮ ਕਹਿੰਦੇ ਨੇ ਭਸੜ ਵੱਜੀ ਹੁੰਦੀ ਸੀ, ਪਰ ਹੁਣ ਕਿਤੇ ਰਾਹ ਸਾਫ਼ ਦਿਖ ਰਹੇ ਨੇ, ਆਵਾਜਾਈ ਆਰਾਮ ਨਾਲ ਹੋ ਰਹੀ। ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨਾ ਕੁ ਬਦਲਾਅ ਆ, ਕਿੰਨੀ ਕੁ ਮੁਸ਼ਕਿਲ ਰਹੀ ਤੁਹਾਨੂੰ?
ਹੁਣ ਜੀ ਵੇਖੋ, ਜਿਸ ਤਰ੍ਹਾਂ ਇਹ ਆਟੋ ਵਾਲੇ ਆ ਨੇ, ਇੱਥੋਂ ਸਵਾਰੀਆਂ ਉਤਾਰ ਕੇ ਇਹਨਾਂ ਸੱਜੇ ਪਾਸੇ ਰਾਈਟ ਟਰਨ ਜਾਂਦਾ, ਇੱਥੋਂ ਉਤਾਰ ਕੇ ਜਾ ਰਹੇ ਨੇ। ਜਿਹੜੀ ਕੋਈ ਸਵਾਰੀ ਲੈ ਕੇ ਆਉਂਦੇ ਨੇ, ਇਹ ਇੱਥੇ ਹੀ ਉਤਾਰਦੇ ਆ। ਤੇ ਇਹਨਾਂ ਨੂੰ ਇਹੋ ਹੀ ਆ ਕਿ ਐਤਵਾਰ ਜਿਹੜਾ ਦਿੱਤਾ ਹੋਇਆ ਵੀ ਤੁਸੀਂ ਐਤਵਾਰ ਸਿਰਫ ਨਾ ਇੱਥੋਂ ਆ ਬੈਰੀਕੇਟਿੰਗ ਲਗਾ ਕੇ ਜਿਹੜੀ ਉੱਥੇ ਸੰਗਤ ਆ ਉਹ ਰਸਤੇ ਵਿੱਚ ਬੈਠੀ ਹੁੰਦੀ ਆ, ਉਹਨਾਂ ਨੂੰ ਪਰੇਸ਼ਾਨੀ ਨਾ ਆਵੇ, ਇਸ ਕਰਕੇ ਆਟੋ ਜਿਹੜੇ ਆ ਇੱਥੋਂ ਕਨਵਰਟ ਕਰ ਦਿੱਤੇ ਜਾਂਦੇ ਆ। ਤੇ ਜਿਹੜੇ ਕੋਈ ਦੂਸਰੇ ਪਾਸੇ ਜਿਹੜੇ ਸੰਗਤ ਸ਼ਹੀਦਾਂ ਸਾਹਿਬ ਤੋਂ ਜਿਹੜੇ ਦਰਸ਼ਨ ਕਰਕੇ ਆਉਂਦੀ ਆ, ਉਹਨਾਂ ਵਾਸਤੇ ਦੂਜੇ ਪਾਸੇ ਲਾਈਨ ਆ, ਉਹ ਉੱਥੇ ਆਟੋ ਜਿਹੜੇ ਉਹ ਲਾਈਨ 'ਚ ਲੱਗੇ ਹੁੰਦੇ ਆ ਤੇ ਉਹਨਾਂ ਆਟੋਆਂ ਵਿੱਚ ਸੰਗਤ ਬੈਠ ਕੇ ਜਾ ਰਹੀ ਆ। ਜੇ ਪ੍ਰੋਪਰ ਵੇ ਨਾਲ ਇਹ ਸੰਗਤ ਵੀ ਜਾ ਰਹੀ ਆ ਤੇ ਆਟੋ ਵਾਲੇ ਸਾਡਾ ਸਾਥ ਦੇ ਰਹੇ ਨੇ। ਬਹੁਤ ਜ਼ਿਆਦਾ ਅੱਗੇ ਨੂੰ ਚੇਂਜਿੰਗ ਆਈ ਆ ਤੇ ਸਾਡੀ ਜਿਹੜੀ ਜਾਗਰੂਕਤਾ ਮੁਹਿੰਮ ਹੈ, ਸਾਡੇ ਜਿਹੜੇ ਸੈਮੀਨਾਰ ਆ ਉਹ ਵੀ ਕੰਮ ਆ ਰਿਹਾ, ਫੀਡਬੈਕ ਅੱਛਾ ਆ ਰਿਹਾ ਤੇ ਸੰਗਤ ਵੀ ਜਿਹੜੀ ਆ ਉਹ ਵੀ ਸਮਝ ਰਹੀ ਆ ਤੇ ਆਟੋ ਵਾਲੇ ਵੀ ਸਾਡਾ ਪੂਰਾ ਸਾਥ ਦੇ ਰਹੇ ਆ।
ਤੇ ਗੱਡੀਆਂ 'ਚ ਜਿਹੜੀ ਸੰਗਤ ਆਉਂਦੀ ਉਹਨਾਂ ਲਈ ਕੀ ਪ੍ਰਬੰਧ ਹੈ, ਕਿੱਥੋਂ ਤੱਕ ਉਹਨਾਂ ਨੇ?
ਇਹ ਜੀ ਗੱਡੀਆਂ ਦੀ ਜਿਹੜੀ ਸੰਗਤ ਆ ਰਹੀ ਆ, ਉਹ ਵੱਖੋ ਵੱਖਰੇ ਜਿੰਨੇ ਜਿੰਨੇ ਰਸਤੇ ਨੇ, ਜਿੰਨੇ ਗੇਟ ਨੇ, ਉਹਨਾਂ ਦੇ ਬਾਹਰ ਨਾ ਅਸੀਂ ਗੱਡੀਆਂ ਵਾਸਤੇ ਇੱਕ ਪਾਰਕਿੰਗ ਬਣਾਈ ਗਈ ਆ। ਉਹਨਾਂ ਵਿੱਚ ਸੰਗਤ ਜਿਹੜੀ ਆ, ਜਿੱਦਾਂ ਬੱਸ ਸਟੈਂਡ ਤੋਂ ਲੈ ਕੇ ਬੁਰਜ ਫੂਲਾ ਸਿੰਘ ਤੱਕ ਲੈ ਕੇ ਜਿਹੜਾ ਸੁਲਤਾਨਵਿੰਡ ਗੇਟ ਆ, ਇਹਦੇ ਆਲੇ ਦੁਆਲੇ ਪਾਰਕਿੰਗ ਹੁੰਦੀ ਆ। ਜਿਸ ਤਰ੍ਹਾਂ ਹੁਣ ਚਾਟੀਵਿੰਡ ਗੇਟ ਆ, ਗਰਵਾਲੀ ਗੇਟ ਆ, ਇਹਨਾਂ ਦੇ ਬਾਰੇ ਵੀ ਜਿਹੜੀ ਸੰਗਤ ਜਿਹੜੇ ਜਿਹੜੇ ਪਾਸੇ ਆਉਂਦੀ ਆ, ਉੱਥੇ ਉੱਥੇ ਉਹ ਪਾਰਕਿੰਗ ਕਰਦੀ ਆ ਜੀ।
ਤੇ ਵੈਸੇ ਚਲੋ ਇਹ ਤਾਂ ਡਿਊਟੀ ਦੀ ਗੱਲ ਹੋ ਗਈ, ਬਾਣੀ ਦੀ ਗੱਲ ਕਰ ਲਈਏ, ਗੁਰੂ ਸਾਹਿਬ ਦੀ ਗੱਲ ਕਰ ਲਈਏ, ਬਾਬਾ ਦੀਪ ਸਿੰਘ ਦੀ ਗੱਲ ਕਰ ਲਈਏ, ਲੋਕਾਂ ਦੀ ਬਹੁਤ ਸ਼ਰਧਾ, ਇੱਕ ਗਿਣਤੀ ਵੱਧਦੀ ਹੀ ਜਾਂਦੀ ਹੈ। ਲੋਕ ਕਿੰਨਾ ਕੁ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਕਿੰਨਾ ਕੁ ਬਦਲਾਅ ਹੈ ਕਿ ਬਾਬਾ ਜੀ ਬਾਣੀ ਨੂੰ ਲੈ ਕੇ ਕਿੰਨਾ ਕੁ ਆਨੰਦ ਆਉਂਦਾ?
ਅਸੀਂ ਜੀ ਮੈਨੂੰ ਤੇ 3-4 ਮਹੀਨੇ ਤੋਂ ਲਗਾਤਾਰ ਮੇਰੀ ਇੱਥੇ ਸੇਵਾ ਚੱਲਦੀ ਪਈ ਆ ਤੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਹਰ ਚੁਪਹਿਰੇ ਸਾਹਿਬ ਤੇ ਮੈਂ ਸੇਵਾ ਕਰ ਸਕਾਂ, ਨਾਲ ਇਹ ਚੁਪਹਿਰਾ ਸਾਹਿਬ ਜਿਹੜੀ ਸੰਗਤਾਂ ਆਉਂਦੀਆਂ ਚਰਨ ਧੂੜੀ ਮਿਲ ਜੇ, ਨਾਲ ਉਹਨਾਂ ਦੀਆਂ ਅਸੀਸਾਂ ਮਿਲ ਜਾਣ ਤੇ ਨਾਲ ਇਹ ਕੋਸ਼ਿਸ਼ ਹੁੰਦੀ ਜਿਹੜੀ ਸੰਗਤ ਆਈ ਆ ਉਹਨੂੰ ਰੁਕਾਵਟ ਨਾ ਪਵੇ। ਤੇ ਉਹ ਜੇ ਉਹ ਸੰਗਤ ਨੂੰ ਰੁਕਾਵਟ ਨਹੀਂ ਪਊਗੀ ਤੇ ਉਹਨਾਂ ਦੇ ਮੂੰਹ ਵਿੱਚ ਜਿਹੜਾ ਵਾਹਿਗੁਰੂ ਨਿਕਲਦਾ, ਜਿਹੜਾ ਉਹ ਪਿਆਰ ਨਾਲ ਅਲਫਾਜ਼ ਨਿਕਲਦਾ, ਉਹਦਾ ਪੁੰਨ ਸਾਨੂੰ ਵੀ ਕੁਛ ਨਾ ਕੁਛ ਮਿਲੇਗਾ। ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਵੀ ਸੰਗਤ ਜਿਸ ਤਰ੍ਹਾਂ ਵਾਹਿਗੁਰੂ ਵਾਹਿਗੁਰੂ ਕਰਦੀ ਆ ਰਹੀ ਹੈ ਨਾ, ਉਹਨਾਂ ਵਿੱਚੋਂ ਹਾਏ ਨਾ ਨਿਕਲੇ, ਵਾਹਿਗੁਰੂ ਵਾਹਿਗੁਰੂ ਨਿਕਲੇ।